ਹਾਂਜੀ ਦੋਸਤੋ, ਸੱਜਣੋ, ਭਰਾਓ, ਕੀ ਹਾਲ ਚਾਲ ਤੁਹਾਡਾ ਜੀ? Welcome ਹੋ ਗਿਆ ਸਾਰਿਆਂ ਭਰਾਵਾਂ ਦਾ ਸਾਡੇ ਚੈਨਲ pigeon unplugged ਤੇ। ਤੇ ਜਿਹੜੇ ਦੋਸਤ ਸੱਜਣ ਨਵੇਂ ਆ ਸਾਡੇ ਚੈਨਲ ਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਹੀ ਉਹ ਭਰਾਵਾਂ ਦਾ ਬੜਾ ਰਿਣੀ ਆ ਜਿਹੜੇ ਸਾਨੂੰ ਦੁਆਵਾਂ ਯਾਦ ਰੱਖਦੇ ਆ ਤੇ ਇੰਨੀਆਂ ਦੁਆਵਾਂ ਦਿੰਦੇ ਆ। ਮੈਂ ਜਿਵੇਂ ਕਿ ਪਹਿਲਾਂ ਵੀ ਦੱਸਦਾ ਹੁੰਦਾ, kboterbazi ਇੰਨੀ ਔਖੀ ਹੈ ਨਹੀਂ ਆ ਜਿੰਨੀ ਲੋਕਾਂ ਨੇ ਇਹਨੂੰ ਬਣਾ ਦਿੱਤਾ, ਇਹਨੂੰ ਰੋਕਟ ਸਾਇੰਸ ਬਣਾ ਦਿੱਤਾ। ਇੰਨੀ ਕੋਈ ਜ਼ਿਆਦਾ ਔਖੀ kboterbazi ਹੈ ਨਹੀਂ ਆ। ਬੰਦੇ ਦਾ ਦੱਸਣ ਦਾ ਮਨ ਹੋਣਾ ਚਾਹੀਦਾ। Kboterbazi ਤਾਂ ਤੁਸੀਂ ਤੁਰਦੇ ਫਿਰਦੇ ਕਰ ਸਕਦੇ ਹੋ, ਇੰਨੀ ਸੌਖੀ kboterbazi ਆ। ਤੁਸੀਂ ਆਪਦੇ ਕੰਮ ਜਿੰਨੇ ਮਰਜ਼ੀ ਕਰੀ ਜਾਓ, ਸਾਰੇ ਕੰਮ ਕਰਦੇ ਹੋਏ ਆਰਾਮ ਨਾਲ kboterbazi ਕਰ ਸਕਦੇ। ਤੁਹਾਨੂੰ ਸਾਰਾ ਦਿਨ ਕਬੂਤਰਾਂ ਪਿੱਛੇ ਖਪਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਇੰਨੀ ਸੌਖੀ kboterbazi ਹੋ ਗਈ ਅੱਜ ਕੱਲ੍ਹ, ਪਰ ਲੋਕਾਂ ਨੇ ਬੜੀ ਔਖੀ ਬਣਾਈ ਪਈ ਆ। ਤੇ ਸਾਰੇ ਦੋਸਤਾਂ ਦਾ ਫੇਰ ਤੋਂ ਧੰਨਵਾਦ ਕਰਦਾ। ਤੇ ਅੱਜ ਨਵੇਂ ਟੌਪਿਕ ਇੱਕ ਲੈ ਕੇ ਆਏ ਹਾਂ ਤੁਹਾਡੇ ਸਾਰੇ ਭਰਾਵਾਂ ਵਾਸਤੇ। ਟੌਪਿਕ ਜਿਸ ਤਰ੍ਹਾਂ ਨਾ ਕੁਛ ਬੰਦੇ ਨੇ ਸਵਾਲ ਕੀਤਾ ਕਿ ਭਾਜੀ ਕਬੂਤਰ ਜਦੋਂ ਉਡਾਈਦੇ ਆ ਨਾ ਤੇ ਸੁੱਕ ਕੇ ਬੜਾ ਬਹਿੰਦੇ ਆ ਕਬੂਤਰ, ਵੇਟ ਨਹੀਂ ਬਣਾਉਂਦੇ, ਤੇ ਇਹਦਾ ਕੋਈ ਇਲਾਜ ਦੱਸੋ। ਜਿਸ ਤਰ੍ਹਾਂ ਕਿ ਪਹਿਲਾਂ ਵੀ ਮੈਂ ਵੀਡੀਓ 'ਚ ਦੱਸਿਆ ਵਾ, ਫਿਰ ਮੈਂ ਦੁਬਾਰਾ ਦੱਸ ਦਿੰਦਾ ਵੀ ਜਦੋਂ ਕਬੂਤਰ ਆਉਂਦਾ ਵਾ, ਆਏ ਦੀ ਸੰਭਾਲ ਕਿਵੇਂ ਕਰਨੀ ਆ, ਜਿਹੜਾ ਕਬੂਤਰ ਅਗਲੀ ਬਾਜੀ ਵਾਸਤੇ ਸਾਡਾ ਫਿਰ ਪੂਰਾ ਹੋ ਜੇ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਸੱਜਣਾ ਦੋਸਤਾਂ ਨਾਲ ਸਾਂਝੀਆਂ ਕਰਨਾ ਚਾਹੁੰਦਾ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਬਣਾਈ ਆ ਵੀ ਉਹ ਗੋਲੀ ਬਣਾ ਕੇ ਲਾਈ ਦੀ ਆ, ਤੇ ਕੁਛ ਸੱਜਣਾ ਨੇ ਨਾ ਮਤਲਬ ਮਜ਼ਾਕੀਆ ਜਿਹੇ ਲਹਿਜੇ ਨਾਲ ਵੀ ਕਹੀ ਆ ਗੱਲ ਵੀ ਯਾਰ ਤੁਸੀਂ ਆਪਣੇ ਕਬੂਤਰਾਂ ਨੂੰ ਲਾ ਲੈਣੀ ਗੋਲੀ। ਕੋਈ ਆਂਹਦਾ ਯਾਰ ਤੇਰੇ ਤੇ 5 ਵਜੇ ਤੱਕ ਨਹੀਂ ਉੱਡੇ। ਤੇ ਮਤਲਬ ਵੀ ਚਲੋ ਮੈਂ ਨਾ ਰਿਪਲਾਈ ਕਰਨਾ ਨਹੀਂ ਚਾਹੁੰਦਾ ਸੀ, ਚਲੋ ਫਿਰ ਵੀ ਰਿਪਲਾਈ ਵੀ ਦੇਣਾ ਬਣਦਾ, ਅਗਲਾ ਇਹ ਨਾ ਸੋਚੇ ਕਿ ਯਾਰ ਲੈ ਰਿਪਲਾਈ ਨਹੀਂ ਕੀਤਾ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਉਹ ਭਰਾ ਨੂੰ ਜਿਹੜੇ ਜਾਂ ਉਹਨਾਂ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਜਿਹੜੇ ਆਂਹਦੇ ਆ ਕਿ 5 ਵਜੇ ਤੱਕ ਨਹੀਂ ਤੁਹਾਡੇ ਕਬੂਤਰ ਆਪਣੇ ਉੱਡਦੇ ਆ ਨਾ, 10 ਘੰਟੇ ਨਹੀਂ ਉੱਡਦੇ। ਵੀਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਕਈ ਵੀਡੀਓ 'ਚ ਦੱਸੀ ਸੀ ਗੱਲ, ਅਸੀਂ ਜਾਲਾਂ ਤੋਂ ਕਬੂਤਰ ਉਡਾਉਣੇ ਆ, ਅਸੀਂ ਛਤਰੀਆਂ ਤੋਂ ਕਬੂਤਰ ਨਹੀਂ ਉਡਾਉਂਦੇ। ਜਾਲ ਤੋਂ ਤੇ ਛਤਰੀ ਤੋਂ ਕਬੂਤਰ ਦਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਠੀਕ ਹੈ ਜੀ। ਤੇ ਮੈਂ ਤੇ ਸਮਝਦਾ ਵੀ ਵੈਸੇ ਤੁਹਾਨੂੰ ਸਾਰਿਆਂ ਵੀਰਾਂ ਨੂੰ ਪਤਾ ਜਿਹੜੇ ਬਾਹਰ ਕਬੂਤਰ ਛੱਡਦੇ ਹੋ, ਕਿਸੇ ਵੇਲੇ ਜਿਹੜੇ ਘਰ ਕਬੂਤਰ 10 ਨਹੀਂ ਨਾ ਵਜਾਉਂਦੇ ਹੁੰਦੇ, 11 ਨਹੀਂ ਵਜਾਉਂਦੇ ਹੁੰਦੇ, ਤੇ ਬਾਹਰ ਜਾ ਕੇ ਬਾਜ਼ੀਆਂ ਨਿਬੇੜ ਦਿੰਦੇ ਆ। ਤੇ ਇਸ ਤੋਂ ਸਿੱਧਾ ਹੀ ਕਲੀਅਰ ਹੋ ਜਾਂਦਾ ਵੀ ਯਾਰ ਜਿਹੜਾ ਕਬੂਤਰ ਘਰ ਘੱਟ ਉੱਡਦਾ ਤੇ ਉਹ ਬਾਹਰ ਵੱਧ ਉੱਡ ਜਾਂਦਾ ਹੁੰਦਾ। ਤੇ ਜੇ ਬਾਹਰ ਦੀਆਂ ਬਾਜ਼ੀਆਂ ਦੀ ਗੱਲ ਕਰੀਏ, ਜਿਹੜਾ ਹੁਣ ਸੀਜ਼ਨ ਚੱਲਣ ਡਿਆ ਫਿਲਹਾਲ, ਬਾਜ਼ੀਆਂ ਕੱਲ੍ਹ ਤੱਕ ਵੀ ਹੋਈਆਂ ਜਾਂ ਪਰਸੋਂ, 3-4 ਵਜੇ ਤੱਕ ਕੋਈ ਕਬੂਤਰ ਉੱਤੇ ਨਹੀਂ ਦਿਖਦਾ, ਦੋ ਦੋ ਜਾਂ ਇਕੱਲਾ ਇਕੱਲਾ ਰਹਿ ਕੇ ਬੰਦੇ ਬਾਜ਼ੀਆਂ ਜਿੱਤ ਜਾਣ ਡੇ। 42 43 ਟੈਂਪਰੇਚਰ ਚੱਲਦਾ। ਤੇ ਮਤਲਬ ਮੈਂ ਇਹ ਗੱਲ ਆ ਦੱਸ ਕੇ ਤੁਹਾਡਾ ਕੋਈ ਜਾਂ ਇਹ ਨਹੀਂ ਕਹਿਣਾ ਚਾਹ ਰਿਹਾ ਵੀ ਜਾਂ ਮੇਰੇ ਕਬੂਤਰ ਜ਼ਿਆਦਾ ਉੱਡਦੇ ਆ ਜਾਂ ਮੇਰੇ ਕਬੂਤਰ ਕਿਉਂ ਨਹੀਂ ਉੱਡੇ ਜਾਂ ਮੈਂ ਉੱਤੇ ਕੋਈ ਪਰਦਾ ਪਾਉਣਾ। ਵੇਖੋ ਵੀਰ ਜੀ, ਇਹ ਕਬੂਤਰ ਦਾ ਇੱਕ ਜਾਨਵਰ ਆ, ਇੱਕ ਪੰਛੀ ਆ ਯਾਰ। ਸਾਡਾ ਐਡਾ ਵੱਡਾ ਘਰ ਹੁੰਦਾ ਨਾ, ਤੇ ਸਾਡੇ ਬੱਚੇ ਵੀ ਸਾਡੇ ਕਿਸੇ ਵੇਲੇ ਆਖੇ ਨਹੀਂ ਲੱਗਦੇ, ਤੇ ਯਾਰ ਇਹਨਾਂ ਨੇ ਕਿੱਥੇ ਆਖੇ ਲੱਗਣਾ, ਇਹ ਵੀ ਆਪਣੀ ਮਰਜ਼ੀ ਕਰਦੇ ਆ। ਜਿੰਨਾ ਚਿਰ ਕਬੂਤਰ ਦਾ ਮੂਡ ਨਾ ਹੋਵੇ, ਕਬੂਤਰ ਨਹੀਂ ਉੱਡਦਾ ਹੁੰਦਾ। ਤੇ ਬਾਕੀ ਅਸੀਂ ਜਿਹੜੀ ਸਾਡੀ kboterbazi ਆ ਘਰ ਦੀ, ਜਿਹੜੀ ਉੱਦਣ ਬਾਜੀ ਹੋਈ ਸੀ, ਉਹਦੇ ਬਾਜੀ ਵਿੱਚ ਵੀ ਆਪਾਂ ਪਹਿਲੇ ਚੌਂ ਪੁਜ਼ੀਸ਼ਨਾਂ 'ਚ ਸਾਡਾ ਨਾਂ ਹੈਗਾ ਸੀ। ਤੇ 25-26 ਖੁੱਡੇ ਉੱਡੇ। ਐਵਰੇਜ ਦੀ ਬਾਜ਼ੀਆਂ 'ਚ ਜਿਹੜਾ ਪਹਿਲਾ ਬੰਦਾ ਉਦੋਂ ਜਿੱਤਾ, ਉਹਦੇ 47 48, 46 47 ਘੰਟੇ ਬਣੇ ਤੇ 43 44 ਘੰਟੇ ਮੇਰੇ ਬਣੇ। ਠੀਕ ਹੈ ਜੀ। ਤੇ ਮਤਲਬ ਦੋਵਾਂ ਤਿੰਨਾਂ ਬੰਦਿਆਂ ਤੋਂ ਅਸੀਂ ਹਾਰੇ ਹਾਂ ਤੇ ਬਾਕੀ ਸਾਰਿਆਂ ਤੋਂ ਆਪਾਂ ਜਿੱਤੇ ਹਾਂ। ਠੀਕ ਹੈ ਜੀ। ਤੇ ਇਸ ਕਰਕੇ ਬਾਹਰ ਦੀ kboterbazi ਦਾ ਤੇ ਘਰ ਦੀ ਦਾ ਬੜਾ ਫਰਕ ਹੈ ਯਾਰ। ਠੀਕ ਆ। ਬਾਕੀ ਕੀ ਪਤਾ ਯਾਰ ਸਾਡੇ ਕੋਲ ਉਹੋ ਜਿਹੀ ਮਲਵਈਆਂ ਦੀ ਨਸਲ ਵੀ ਨਾ ਹੋਵੇ ਜਿਹੋ ਜਿਹੀ ਲੋਕਾਂ ਕੋਲ ਹੈਗੀ ਹੈ, ਕਿਉਂਕਿ ਅਸੀਂ ਮਾਝੇ ਇਲਾਕੇ 'ਚ ਰਹਿੰਦੇ ਹਾਂ। ਸਾਡੇ ਕੋਲ ਇਹੋ ਜਿਹੇ ਕਬੂਤਰ ਕੀ ਪਤਾ ਨਾ ਬਣੇ ਹੋਣੇ ਜੇ। ਕਈ ਦੋਸਤਾਂ ਨੇ ਵਿੱਚ ਕਿਹਾ ਵੀ ਸਾਡੇ ਤੇ 6-6 ਵਜੇ ਤੱਕ ਇਸ ਤਰ੍ਹਾਂ ਹੀ ਉੱਡੀ ਜਾਂਦੇ ਆ ਇਹਨਾਂ ਦਿਨਾਂ 'ਚ। ਤਗੜੇ ਕਬੂਤਰ ਹੋਣਗੇ ਵੀ ਜਿਹੜੇ ਉੱਡਦੇ ਆ, ਪਰ ਸਾਡੇ ਕੋਲ ਕੀ, ਸਾਡੇ kboterbazi ਨਾ ਜਿਹੜੀ ਮਲਵਈ ਕਬੂਤਰ ਸਾਡੇ ਹੁਣ ਹੀ ਇੰਟਰੋਡਿਊਸ ਹੋਏ ਜੇ ਕੁਛ ਸਾਲਾਂ ਤੋਂ। ਸਾਡੇ ਦੇਸੀ kboterbazi, ਹਾਈ ਫਲਾਈ kboterbazi ਜ਼ਿਆਦਾ ਚੱਲਦੇ ਆ। ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦੇਸੀ ਕਬੂਤਰ, ਜਿਹੜੇ ਉੱਚੀ ਉੱਡਦੇ ਆ, ਉੱਚੀ ਦੇ ਜਿਹਨੂੰ ਕਹਿ ਦਿੰਦੇ ਆ। ਹੁਣੇ ਸਾਡੇ ਲੋਕ ਇਹਨਾਂ ਕਬੂਤਰਾਂ ਵੱਲ ਅਜੇ ਰਿਟਰਨ ਹੋਏ ਆ। ਹਜੇ ਵੀ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀਆਂ ਬਾਜ਼ੀਆਂ ਉੱਡਦੀਆਂ ਨਾ, ਉਹ ਘਰ ਦੇ ਕਬੂਤਰ, ਘਰ ਦੀਆਂ ਬਾਜ਼ੀਆਂ ਉੱਡਦੀਆਂ, ਉਹ ਮਲਵਈ ਕਬੂਤਰ ਉੱਥੇ ਅਲਾਊਡ ਹੀ ਨਹੀਂ ਹੈਗਾ, ਉਹ ਪਾ ਹੀ ਨਹੀਂ ਸਕਦੇ ਤੁਸੀਂ। ਤੇ ਕੀ ਪਤਾ ਯਾਰ ਸਾਡੇ ਕੋਲ ਜੇ ਇਹੋ ਜਿਹੀ ਨਸਲ ਨਾ ਹੋਵੇ, ਨਾ ਆਪਾਂ ਯਾਰ ਨਸਲ ਇਕੱਠੀ ਕੀਤੀ ਆ, ਨਾ ਮੈਂ ਐਵੇਂ ਕਹਾਂ ਝੂਠ ਮਾਰਾਂ, ਮੈਂ ਕਿਸੇ ਕੋਲ 50,000 ਦਾ ਲਿਆਂਦਾ, ਲੱਖ ਦਾ ਲਿਆਂਦਾ, ਕਿਸੇ ਵੀਰ ਕੋਲ ਲਿਆਂਦਾ, ਕਿਸੇ ਕੁਝ ਨਹੀਂ ਲਿਆਂਦਾ। ਇਸ ਤਰ੍ਹਾਂ ਹੀ ਕਬੂਤਰ ਜਿਹੜੇ ਉਹਨਾਂ 'ਚੋਂ ਬਣੀ ਜਾਂਦੇ ਤੇ ਸਾਡੇ ਕੋਲ 7 8 6 7 ਘੰਟੇ ਆਰਾਮ ਨਾਲ ਇਹਨਾਂ ਦਿਨਾਂ 'ਚ ਉੱਡਦੇ ਆ ਉਹ, ਆਪਣੀ ਪਰਵਾਜ਼ ਉਹਨਾਂ ਦੀ 6-7 ਘੰਟੇ ਹੁੰਦੀ ਆ। ਤੇ ਕੁਛ ਅਸੀਂ ਆਪਣੀ ਕਾਰੀਗਰੀ ਲਾ ਕੇ 3-4 ਘੰਟੇ ਵਧਾ ਲੈਂਦੇ ਹਾਂ। ਤੇ ਪਿਛਲੇ ਸਾਲ ਵੀ ਗਰਮੀ ਤੁਹਾਨੂੰ ਪਤਾ ਚੰਗੀ ਪਈ, ਉਹਨਾਂ ਦਿਨਾਂ 'ਚ ਉਦੋਂ ਵੀ ਕਬੂਤਰ ਵਧੀਆ ਉੱਡ ਗਏ ਯਾਰ, ਅਸੀਂ ਸੈਟਿਸਫਾਈ ਹਾਂ। ਬਾਕੀ ਯਾਰ ਨਾ ਤੇ ਆਪਾਂ ਬਾਹਰ ਬਾਜ਼ੀਆਂ ਛੱਡਣੀਆਂ, ਨਾ ਹੀ ਆਪਣੇ ਕੋਲ ਸਮਾਂ। ਘਰ ਅਸੀਂ ਕੋਈ ਜਿਸ ਤਰ੍ਹਾਂ ਤਿੰਨ ਚਾਰ ਐਤਵਾਰ ਹੁੰਦੇ ਆ, ਅਸੀਂ ਆਪਣਾ ਸ਼ੌਂਕ ਕਰ ਲਈਦਾ। ਤੇ ਬਾਕੀ ਜਿਵੇਂ ਕਹੀਦਾ ਨਾ, ਫਰੀ ਦੀ ਸਲਾਹ ਵੀ ਮਾੜੀ ਹੁੰਦੀ ਆ। ਹੁਣ ਆਪਾਂ ਦੇ ਰਹੇ ਹਾਂ ਸਾਰਾ ਕੁਝ ਫਰੀ, ਕਿਸੇ ਬੰਦੇ ਕੋਲ ਅਸੀਂ ਕੋਈ ਕਦੇ ਮੰਗਤ ਨਹੀਂ ਰੱਖੀ ਜਾਂ ਕੁਝ ਨਹੀਂ ਰੱਖਿਆ। ਕੁਛ ਬੰਦਿਆਂ ਨੂੰ ਪਤਾ ਨਹੀਂ ਯਾਰ ਚੰਗਾ ਨਹੀਂ ਲੱਗਦਾ ਕਿ ਇਹ ਫਰੀ ਕਿਉਂ ਦੱਸਦੇ ਆ, ਜਾਂ ਉਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ। ਜਿਹੜੇ ਮੇਰੇ ਵੀਰ ਭਰਾ ਕੁਛ ਕਈਆਂ ਦੀ ਬਾਂਹ ਨਹੀਂ ਫੜਦਾ ਯਾਰ, ਅਸੀਂ ਤੇ ਚੈਨਲ ਬਣਾਇਆ ਉਹਨਾਂ ਵਾਸਤੇ। ਤੇ ਜਿਹੜੇ ਸੱਜਣਾ ਭਰਾਵਾਂ ਨੂੰ ਸਾਰਾ ਕੁਝ ਆਉਂਦਾ ਤੇ ਯਾਰ ਉਹਨਾਂ ਨੂੰ ਤਾਂ ਕੀ ਅਸੀਂ ਸ਼ੀਸ਼ੇ ਨੂੰ ਮੂੰਹ ਵਿਖਾਉਣਾ, ਠੀਕ ਆ। ਸ਼ੀਸ਼ਾ ਜਿਹੜਾ ਹੁੰਦਾ ਉਹਨੂੰ ਸ਼ੀਸ਼ੇ ਨੂੰ ਸ਼ੀਸ਼ਾ ਕੀ ਵਿਖਾ ਸਕਦੇ ਹਾਂ ਆਪਾਂ, ਠੀਕ ਆ। ਤੇ ਅਸੀਂ ਤੇ ਸਾਡਾ ਮੇਨ ਮਕਸਦ ਉਹੀ ਆ, ਜਿਹੜੇ ਬੰਦਿਆਂ ਨੂੰ ਕੋਈ kboterbazi 'ਚ ਬਾਂਹ ਨਹੀਂ ਫੜਦਾ, ਉਹਨਾਂ ਦੀ ਜਿਹੜੀ ਹੈਲਪ ਕਰਨ ਵਾਸਤੇ ਅਸੀਂ ਚੈਨਲ ਬਣਾਇਆ। ਤੇ ਜਿਹੜੇ ਮੇਰੇ ਵੀਰ ਭਰਾ ਵਿੱਚ ਯੂਜ਼ ਵੀ ਕਰਦੇ ਚੀਜ਼ਾਂ, ਉਹਨਾਂ ਨੂੰ ਵਧੀਆ ਲੱਗਦੀਆਂ ਜਾਂ ਉਹਨਾਂ ਨੂੰ ਵੀਡੀਓ ਵਧੀਆ ਲੱਗਦੀ, ਯਾਰ ਵੇਖ ਕਿੰਨੀਆਂ ਦੁਆਵਾਂ, ਮੇਰੇ ਬੱਚਿਆਂ ਤੱਕ ਨੂੰ ਦੁਆਵਾਂ ਦਿੰਦੇ ਆ। ਤੇ ਯਾਰ ਇਹ ਤੋਂ ਵੱਡਾ ਸਾਡੇ ਵਾਸਤੇ ਹੋਰ ਕੀ ਮਤਲਬ ਇਨਾਮ ਹੋ ਸਕਦਾ? ਤੇ ਬਾਕੀ ਮੈਂ ਜੋ ਮੈਨੂੰ ਆਉਂਦਾ ਨਾ, ਮੈਂ ਮਨ 'ਚ ਇਹ ਤੇ ਆਇਆ ਵੀ ਸਾਰਾ ਕੁਝ ਦੱਸਣਾ ਆਪਾਂ। ਬਾਕੀ ਹੁਣ ਜਿਹਨੇ ਯੂਜ਼ ਕਰਨਾ ਉਹ ਕਰੇ, ਜਿਹਨੇ ਨਹੀਂ ਕਰਨਾ ਨਾ ਕਰੇ। ਬਾਕੀ ਜਿਹੜੀ ਮੈਂ ਤੁਹਾਨੂੰ ਕੱਲ੍ਹ ਗੋਲੀ ਦੱਸੀ ਸੀ, ਆਪਣੇ ਕਬੂਤਰਾਂ ਨੂੰ ਵੀ ਲਾਈ ਦੀ ਅਸੀਂ ਗੋਲੀ, ਉਹ ਬਹੁਤ ਵਧੀਆ ਰਿਜ਼ਲਟ ਆ। ਵਧੀਆ ਕਬੂਤਰ 4-5 4-5 ਦੀ ਲਾਈਨ ਦੇ ਵਿੱਚ ਕਬੂਤਰ ਲੈ ਕੇ ਜਾਂਦੀ ਉਹ, ਠੀਕ ਆ। ਤੇ ਬਾਕੀ ਕਬੂਤਰ ਵੀ ਬਣੇ ਹੋਣ, ਕਬੂਤਰਾਂ ਦੀ ਵਧੀਆ ਟ੍ਰੇਨਿੰਗ। ਹੁਣ ਆਹ ਵੇਖ ਲਓ, ਕੋਈ 3 ਵਜੇ ਦਾ ਟਾਈਮ ਹੋਇਆ ਤੇ ਹਜੇ ਵੀ ਕਬੂਤਰ ਅਸੀਂ ਨਾ ਉਡਾਏ ਆ। ਮੈਂ ਨਾ ਅੱਜ ਦੂਜੇ ਕਬੂਤਰ 12-1 ਵਜੇ ਬਹਿ ਗਏ, ਇਹ ਦੂਜੇ ਕਬੂਤਰ ਛੱਡੇ ਆ ਹੁਣ ਦੇਸੀ, ਜਿਹਨੂੰ ਹਾਈ ਫਲਾਇਰ ਆਂਹਦੇ, ਤੇ ਉੱਡਣ ਡੇ ਅੱਜ ਕਬੂਤਰਾਂ ਫਿਰ ਵੀ। ਤੇ ਟੈਂਪਰੇਚਰ ਹੁਣ ਇਸ ਟਾਈਮ 41 ਤੋਂ ਪਲੱਸ ਚੱਲਦਾ ਪਿਆ, 41, 42 ਮੈਂ ਇੱਥੇ ਮੇਰੇ ਪਿੰਡ ਦੇ ਵਿੱਚ ਟੈਂਪਰੇਚਰ ਇਸ ਸਮੇਂ ਆ। ਤੇ ਵੇਖ ਲਓ ਵੀ ਇੰਨੀ ਧੁੱਪ ਦੇ ਵਿੱਚ ਜਿਹੜੇ ਕਬੂਤਰ ਆਹ ਫਿਰ ਕੋਈ ਪਾਣੀ ਨਹੀਂ ਲਾਇਆ, ਇਸ ਤਰ੍ਹਾਂ ਸੁੱਕੇ ਛੱਡੇ ਕਬੂਤਰਾਂ ਸਾਫ਼ ਕਰਕੇ। ਤੇ ਹੁਣ ਮੰਨ ਲਓ ਇਹੋ ਜਿਹੀ ਗਰਮੀ 'ਚ ਜਿਹੜਾ 3-4 ਕਬੂਤਰ ਘੰਟੇ ਵੀ ਉੱਡ ਕੇ ਆ ਗਿਆ ਨਾ, ਤੇ ਜਦੋਂ ਉਹਨੂੰ ਸਵੇਰੇ ਛੱਡਣਾ ਤੇ ਉਹਨੇ 12-1 ਵਜੇ ਨੂੰ ਆਪੇ ਟੱਚ ਕਰਨਾ, ਤੇ ਕੁਝ ਥੋੜ੍ਹਾ ਬਹੁਤ ਛੇੜ ਲਈਦਾ। ਤੇ ਇਹ kboterbazi ਵੀ ਵੀਰ ਜੀ ਇੱਕ ਤਰੀਕੇ ਨਾਲ ਚਲਾਈ ਜਾਂਦੀ, ਐਵੇਂ ਨਹੀਂ ਜੋ ਡੰਡਾ ਫੜਿਆ ਕਬੂਤਰ ਉਡਾ ਤੇ। ਕਬੂਤਰਾਂ ਨੂੰ ਇੱਕ ਸਿਸਟਮ ਦੇ ਵਿੱਚ ਲਿਆਉਣਾ ਪੈਂਦਾ, ਕਬੂਤਰਾਂ ਨੂੰ ਇੱਕ ਚੀਜ਼ 'ਤੇ ਲਾਉਣਾ ਪੈਂਦਾ। ਕਬੂਤਰ ਲੱਗ ਜਾਣ ਤੇ ਫਿਰ ਜਿਵੇਂ ਤੁਸੀਂ ਕਹੋਗੇ ਉਵੇਂ ਕਬੂਤਰ ਕਰਦੇ ਆ, ਠੀਕ ਹੈ ਜੀ। ਤੇ ਚਲੋ ਆਉਂਦੇ ਹਾਂ ਆਪਣੇ ਟੌਪਿਕ ਵੱਲ, ਗੱਲ ਲੰਮੀ ਹੋ ਜਾਂਦੀ ਆ। ਤੇ ਸਭ ਤੋਂ ਪਹਿਲਾਂ ਵੀਰ ਜੀ ਦੱਸਦਾ ਤੁਹਾਨੂੰ ਮੈਂ, ਜਦੋਂ ਕਬੂਤਰ ਆਉਂਦਾ ਹੁੰਦਾ ਨਾ, ਆਉਂਦਾ ਤੁਸੀਂ ਫੜ ਲਿਆ ਜਾਂ ਤੁਹਾਡੇ ਹੱਥ ਆ ਗਿਆ, ਤੇ ਕਬੂਤਰ ਨੂੰ ਫੜੋ ਤੇ ਕਬੂਤਰ ਨੂੰ ਲੈ ਕੇ ਪਾਣੀ ਹਲਕਾ ਨੀਮ ਗਰਮ ਜਿਹਾ ਤੇ ਦੇ ਕੇ ਨਾ ਚੰਗੀ ਤਰ੍ਹਾਂ, ਜਾਂ ਉਹਨੂੰ ਪੂਰਾ ਪੀਣ ਦਿਓ ਤੇ ਜਾਂ ਸਰਿੰਜ ਨਾਲ ਲਾ ਕੇ ਤੇ ਕਬੂਤਰ ਨੂੰ ਪਲਟਾਓ ਚੰਗੀ ਤਰ੍ਹਾਂ। ਕਬੂਤਰ ਨੂੰ ਪਲਟਾਓ, ਜੋ ਉਹਦੇ ਅੰਦਰ ਗੰਦ ਮੰਦ ਜਾਂ ਕੋਈ ਥੋੜ੍ਹਾ ਬਹੁਤਾ ਦਾਣਾ ਦੂਣਾ ਰਹਿੰਦਾ ਨਾ, ਸਾਰਾ ਕਬੂਤਰ ਨੇ ਬਾਹਰ ਕੱਢ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਕਬੂਤਰ ਨੂੰ 2 ਕੁ ml ਪਾਣੀ ਦਿਓ ਹਲਕਾ, ਘੜੇ ਦਾ ਪਾਣੀ, ਤੇ ਉਹ ਕਬੂਤਰ ਨੂੰ ਤੁਸੀਂ ਇੱਕ ਪਿੰਜਰੇ 'ਚ ਜਾਂ ਖੁੱਡੇ 'ਚ, ਜਿੱਥੇ ਥੱਲੇ ਬੋਰੀ ਵਿਛਾਈ ਹੋਵੇ ਗਿੱਲੀ, ਤੇ ਉਹਦੇ ਵਿੱਚ ਕਬੂਤਰ ਰੱਖੋ। ਯਾਰ ਜਿੰਨਾ ਮਰਜ਼ੀ ਕਬੂਤਰ ਰੁਕਿਆ ਹੋਵੇ ਨਾ, ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਤਾ ਨਾ, ਕਬੂਤਰ ਛੱਡੋ ਯਾਰ, ਤੁਹਾਡਾ ਕਬੂਤਰ 10 ਮਿੰਟਾਂ ਦੇ ਵਿੱਚ ਵਿੱਚ ਵਿੱਠ ਮਾਰੂਗਾ। ਤੇ ਜਦੋਂ ਕਬੂਤਰ ਨੇ ਵਿੱਠ ਮਾਰਤੀ, ਸਮਝ ਲਓ ਕਬੂਤਰ ਚੱਲ ਗਿਆ, ਠੀਕ ਹੈ ਜੀ। ਤੇ ਹੁਣ ਜਿਸ ਤਰ੍ਹਾਂ ਸੱਜਣ ਭਰਾ ਆਂਦੇ ਕਬੂਤਰ ਵੇਟ ਘਟਾਉਂਦੇ, ਭਾਰ ਨਹੀਂ ਬਣਾਉਂਦੇ, ਕਰਨਾ ਕੀ ਵੀਰ ਜੀ, ਕਬੂਤਰ ਨੂੰ ਓਨਾ ਚਿਰ ਤੱਕ ਦਾਣਾ ਨਹੀਂ ਪਾਉਣਾ ਜਿੰਨਾ ਚਿਰ ਤੱਕ ਕਬੂਤਰ ਦਾ ਸਰੀਰ ਦਾ ਪਾਣੀ ਨਹੀਂ ਪੂਰਾ ਹੋ ਜਾਂਦਾ। ਇਲੈਕਟ੍ਰੋਲ ਮੈਂ ਜਿਵੇਂ ਪਹਿਲੇ ਵੀ ਦੱਸ ਗਿਆ, ਇੱਕ ਕੌਲੀ 'ਚ ਘੋਲ ਕੇ ਪੱਕਾ ਰੱਖੋ, ਉਹ ਕਬੂਤਰ ਨੂੰ ਨੋਕਾਂ ਲਵਾਓ ਉਹਦੀਆਂ। ਜਦੋਂ ਤੁਹਾਨੂੰ ਪਤਾ ਲੱਗਾ ਕਬੂਤਰ ਨੇ ਖੁੱਲ੍ਹ ਕੇ ਵਿੱਠ ਮਾਰੀ ਆ, ਵਧੀਆ ਐਕਟਿਵ ਹੋ ਗਿਆ, ਫਿਰ ਦਿਲ ਖੁੱਲ੍ਹਵਾਂ ਪਾਣੀ ਪਿਆਓ। ਇਹ ਜਿਹੜਾ ਇਲੈਕਟ੍ਰੋਲ ਹੁੰਦਾ ਨਾ, ਠੀਕ, ਇਹ ਕਬੂਤਰ ਦਾ ਵੇਟ ਪੂਰਾ ਕਰਦਾ। ਜਿਹੜਾ ਅਸੀਂ ਵੇਟ ਕਬੂਤਰ ਨੇ ਲੋਸ ਕੀਤਾ ਨਾ ਉੱਡ ਕੇ, ਉਹਦੇ ਡੀਹਾਈਡਰੇਟ ਹੋਈ ਆ ਬੋਡੀ, ਪਾਣੀ ਖਤਮ ਹੋਇਆ ਸਰੀਰ ਚੋਂ, ਨਮਕ ਖਤਮ ਹੋਇਆ, ਇਹ ਸਾਰਾ ਇਲੈਕਟ੍ਰੋਲ ਨੇ ਪੂਰਾ ਕਰਨਾ। ਬੜੇ ਬੜੇ ਮਹਿੰਗੇ ਅੱਜ ਕੱਲ੍ਹ ਵਾਰਸਲੀਕਾ ਦੇ ਲੋਕ ਇਲੈਕਟ੍ਰੋਲ ਵਰਤਦੇ। ਮੈਂ ਤੇ 5 ਰੁਪਈਆਂ ਦਾ ਇਲੈਕਟ੍ਰੋਲ ਆਉਂਦਾ ਮੈਡੀਕਲ ਸਟੋਰ ਤੋਂ, ਸਭ ਤੋਂ ਬੈਸਟ ਚਿੱਟੇ ਰੰਗ ਦਾ ਪੈਕਟ ਹੁੰਦਾ। ਔਰ ਵੇਟ ਕਬੂਤਰ ਦਾ, ਉਸੇ ਵੇਟ ਦੇ ਵਿੱਚ ਕਬੂਤਰ ਤੁਹਾਡਾ ਸ਼ਾਮ ਨੂੰ ਆਵੇ ਤਾਂ ਯਾਰ ਮੈਨੂੰ ਜਿੱਥੇ ਮਰਜ਼ੀ ਫੜ ਲਿਓ ਯਾਰ। ਕਬੂਤਰ ਦਾ ਵੇਟ ਪੂਰਾ ਆ ਗਿਆ, ਕਬੂਤਰ ਪੂਰਾ ਆ ਗਿਆ, ਉਸ ਤੋਂ ਬਾਅਦ ਕਬੂਤਰ ਨੂੰ ਗਿਰੀਆਂ ਪਾਓ, ਬਦਾਮ ਪਾਓ, ਦਾਣੇ ਪਾਓ, ਭੋਰੇ ਪਾਓ। ਜੇ ਤੁਹਾਨੂੰ ਫਿਰ ਵੀ ਲੱਗਦਾ ਨਹੀਂ ਗੱਲ ਬਣ ਰਹੀ, ਕਬੂਤਰ ਪੋਟ ਰੋਕ ਕੇ ਬਹਿੰਦਾ, ਫੇਰ ਪਲਟੀ ਕਰੋ। ਇੱਕ ਦੋ ਵਾਰੀ ਪਲਟੀ ਕੀਤੇ ਯਾਰ, ਮੈਨੂੰ ਬੜਾ ਯਕੀਨ ਆ ਕਬੂਤਰ ਆਪਣੀ ਜਗ੍ਹਾ ਤੇ ਆ ਜਾਊਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੀ ਤੁਸੀਂ ਜਿਹੜੀ ਖੁਰਾਕ ਕਬੂਤਰ ਨੂੰ ਸ਼ੁਰੂ ਕਰੋ ਤੇ ਆਪਣਾ ਇੰਜੋਏ ਕਰੋ, ਠੀਕ ਹੈ। ਵੇਖੋ ਵੀਰ ਜੀ, ਕਬੂਤਰ ਉਡਾ ਤੇ ਸਾਰੇ ਲੈਂਦੇ ਆ, ਪਰ ਕਬੂਤਰ ਨੂੰ ਸੰਭਾਲਣਾ ਵੀ ਬੜੀ ਫਨਕਾਰੀ ਆ। ਹਰ ਕੋਈ ਬੰਦਾ ਕਬੂਤਰ ਨਹੀਂ ਸੰਭਾਲ ਸਕਦਾ, ਠੀਕ ਹੈ ਜੀ। ਕਬੂਤਰ ਗਰਮੀ ਦੇ ਵਿੱਚ ਨਹੀਂ ਸੰਭਲਦਾ। ਕਿਸੇ ਵੇਲੇ ਬੜੇ ਬੜੇ ਤਗੜੇ ਕਬੂਤਰ ਯਾਰ ਜ਼ੋਰ ਲਾ ਕੇ ਆਉਂਦੇ ਆ। ਕਬੂਤਰ ਨੂੰ ਸੰਭਾਲਣਾ ਵੀ ਸਿੱਖੋ। ਜੇ ਉਡਾਉਣਾ ਦੀ ਜਾਚ ਸਿੱਖਣੀ ਚਾਹੁੰਦੇ ਹੋ ਨਾ ਕਿ ਅਸੀਂ ਉਡਾ ਲਈਏ, ਇੱਧਰੋਂ ਗੋਲੀ ਵੇਖ ਲਾ, ਉੱਧਰੋਂ ਵੇਖ ਲਾ, ਯਾਰ ਕਬੂਤਰ ਨੂੰ ਸਾਂਭਣਾ ਵੀ ਸਿੱਖੋ ਕਿ ਉਹਨੂੰ ਸੰਭਾਲਣਾ ਕਿਵੇਂ ਦੀ। ਇਸ ਕਰਕੇ ਕਬੂਤਰ ਨੂੰ ਸੰਭਾਲਣਾ ਸਿੱਖੋ। ਤੇ ਇੰਨੀ ਵੀਡੀਓ ਵੀਰ ਜੀ, ਤੇ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਵੀਡੀਓ ਨੂੰ, ਤੇ ਚੈਨਲ ਸਾਡੇ ਨੂੰ ਕਰੋ ਸਬਸਕ੍ਰਾਈਬ। ਚੈਨਲ ਦਾ ਨਾਮ ਜੀ pigeon unplugged. ਤੇ ਜਲਦੀ ਹੀ ਮਿਲਦੇ ਆ ਨਵਾਂ ਟੌਪਿਕ, ਨਵੀਂ ਵੀਡੀਓ ਲੈ ਕੇ। ਤੇ ਜੇ ਕੋਈ ਟੌਪਿਕ ਤੁਸੀਂ ਚਾਹੁੰਦੇ ਤੇ ਦੱਸੋ, ਆਪਾਂ ਉਹ ਟੌਪਿਕ ਤੇ ਜਲਦੀ ਹੀ ਵੀਡੀਓ ਲੈ ਕੇ ਆਉਂਦੇ ਜੀ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।